ਯਾਰ, ਇਹ ਕੀ ਹੈ? ਇਹ ਚੰਗੀ ਭਲੀ ਪਾਰਕ ਆ ਜੀ, ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੀ, ਆਮ ਖਾਸ ਬਾਗ ਦੇ ਨਾਲ ਲੱਗਦੀ ਆ, ਸਰਕਾਰੀ ਪਾਰਕ ਆ। ਆ ਭਾਜੀ, ਕੀ ਹੈ ਇਹ? ਇਹ ਤਾਂ ਸੁੱਕੇ ਹੋਏ ਪੱਤੇ ਨੇ। ਮੈਨੂੰ ਲੱਗਦਾ ਭਾਜੀ, ਆਹ ਦਰਖਤ ਦੇਖੋ ਕਿੰਨੇ ਵਧੀਆ ਹੋਣਗੇ। ਆਹ ਦੇਖੋ, ਆਹ ਕਿਵੇਂ ਟੁੱਟ ਰਹੇ ਨੇ, ਝੜ ਰਹੇ ਨੇ, ਕਿਵੇਂ ਆਹ ਬੁੱਢੇ ਹੋ ਚੁੱਕੇ ਨੇ। ਭਾਜੀ, ਮੈਨੂੰ ਲੱਗਦਾ ਪਾਣੀ ਓ ਨਹੀਂ ਲੱਗਿਆ ਭਾਜੀ, ਪਾਣੀ ਨਹੀਂ ਲੱਗਿਆ। ਅੱਛਾ, ਤੁਸੀਂ ਕਹਿੰਦੇ ਹੁੰਦੇ ਆ ਨਾ ਕਿ ਸਰਕਾਰੀ ਨੌਕਰੀ ਚਾਹੀਦੀ ਆ, ਪਹਿਲਾਂ ਟੈਸਟ ਕਲੀਅਰ ਕਰਨਾ ਪੈਂਦਾ, ਫਿਰ ਸਰਕਾਰੀ ਨੌਕਰੀ ਮਿਲਦੀ ਆ ਜਾ ਕੇ। ਇਹ ਸਰਕਾਰੀ ਪਾਰਕ ਆ ਦੋਸਤੋ। ਆ ਜਾਓ, ਹੁਣ ਮੈਂ ਤੁਹਾਨੂੰ ਦਿਖਾਨਾ। ਤੁਸੀਂ ਕਹਿੰਦੇ ਹੁੰਦੇ ਆ ਕਿ ਪਹਿਲਾਂ ਟੈਸਟ ਕਲੀਅਰ ਕਰੋ, ਫਿਰ ਜਾ ਕੇ ਸਰਕਾਰੀ ਨੌਕਰੀ ਮਿਲੂਗੀ। ਅਸੀਂ ਸਿਵਲ ਹਸਪੀਟਲ 'ਚ ਸਰਕਾਰੀ ਨੌਕਰੀ ਮੰਗੀ ਸੀਗੀ ਕਿ ਅਸੀਂ ਉੱਥੇ 2 ਸਾਲ ਤੋਂ ਸੇਵਾ ਕਰ ਰਹੇ ਹਾਂ, ਕਿ ਇੱਕ ਸਾਨੂੰ ਸਰਕਾਰੀ ਨੌਕਰੀ ਦਾ ਮੌਕਾ ਦਿੱਤਾ ਜਾਵੇ ਵੀ ਕਿਉਂਕਿ ਅਸੀਂ ਉਸ ਹਸਪੀਟਲ ਨੂੰ ਬਹੁਤ ਵਧੀਆ ਬਣਾ ਸਕੀਏ। ਆ ਮੈਂ ਹੁਣ ਕਿਸੇ ਸਰਕਾਰੀ ਵਿਭਾਗ 'ਚ ਆਇਆ ਹੋਇਆ। ਇਹ ਉਹੀ ਤੁਹਾਡੇ ਜਿਹੜੇ ਸਰਕਾਰੀ ਮੁਲਾਜ਼ਮ ਇੱਥੇ ਲੱਗੇ ਹੋਣਗੇ, ਕਿਸੇ ਦੀ ਨਿਗਰਾਨੀ ਹੇਠ ਤਾਂ ਹੋਊਗਾ ਹੀ ਇਹ ਵਿਭਾਗ। ਪਰ ਆ ਭਾਜੀ ਕੀ ਹੈ, ਦੇਖੋ ਮੈਨੂੰ ਦੱਸੋ, ਜਿਹੜੇ ਕਹਿੰਦੇ ਟੈਸਟ ਕਲੀਅਰ ਕਰਕੇ ਸਰਕਾਰੀ ਨੌਕਰੀ ਮਿਲਦੀ ਆ, ਆਹ ਕੀ ਹੈ? ਆਹ ਤਾਂ ਪੱਤੇ ਸੁੱਕੇ ਹੋਏ ਨੇ ਇਹਦੇ, ਮੈਨੂੰ ਲੱਗਦਾ ਪਾਣੀ ਓ ਨਹੀਂ ਦਿੱਤਾ। ਭਾਜੀ, ਥੱਲੇ ਵੀ ਸੁੱਕਿਆ ਹੋਇਆ। ਭਾਜੀ, ਕਿੰਨੇ ਰੁੱਖ ਸਾਰੇ ਸੁੱਕੇ ਹੋਏ ਨੇ। ਮੈਂ ਕਹਿੰਦਾ ਕਿੰਨੇ ਰੁਪਏ ਦੇ ਇਹ ਰੁੱਖ ਲਗਾਏ ਹੋਣੇ ਆ ਸਰਕਾਰ ਦੇ ਖਰਚੇ ਚੋਂ, ਇਹ ਸਾਰੇ ਸੁੱਕੇ ਹੋਏ ਨੇ, ਪਾਣੀ ਮਿਲਿਆ ਹੀ ਨਹੀਂ ਮੈਨੂੰ ਲੱਗਦਾ ਕਦੇ। ਓਏ ਹੋਏ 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 ਹੋਏ, ਆਹ ਹਾਲ ਆ ਜਿਹੜਾ ਸਰਕਾਰੀ ਨੌਕਰੀ ਦੇ ਟੈਸਟ ਕਲੀਅਰ ਕਰਦੇ ਨੇ। ਉਹ ਤੁਹਾਡੀ ਓਏ, ਇਹਨਾਂ ਨੂੰ ਤਨਖਾਹਾਂ ਕਾਹਦੇ ਵਾਸਤੇ ਮਿਲ ਰਹੀਆਂ ਫਿਰ? ਭਾਜੀ, ਆਹ ਵੀ ਸੁੱਕਿਆ ਹੋਇਆ ਦੱਸੋ। ਭਾਜੀ ਯਾਰ, ਕਿਆ ਗੱਲ ਆ ਯਾਰ, ਆਹ ਸਾਰੇ ਬੂਟੇ ਸੁੱਕੇ ਹੋਏ ਭਾਜੀ। ਭਾਜੀ, ਆਹ ਵੀ ਸੁੱਕੇ ਹੋਏ ਨੇ। ਭਾਜੀ ਯਾਰ, ਆਹ ਜਿਹੜਾ ਘਾਹ ਤਾਂ ਮੇਰੇ ਹਿਸਾਬ ਨਾਲ ਥੋੜ੍ਹੇ ਸਮੇਂ ਪਹਿਲਾਂ ਹੈਗਾ ਸੀਗਾ। ਭਾਜੀ, ਆਹ ਵੀ ਯਾਰ, ਇਹ ਤਾਂ ਰੇਗਿਸਤਾਨ ਬਣਿਆ ਹੋਇਆ ਭਾਜੀ, ਇਹ ਤਾਂ ਰੇਗਿਸਤਾਨ ਲੱਗ ਰਿਹਾ ਭਾਜੀ। ਆਹ ਦੇਖੋ, ਹਰਾ ਘਾਹ ਸਾਰਾ ਸੁੱਕ ਗਿਆ ਭਾਜੀ। ਭਾਜੀ, ਇਹ ਫਿਰ ਜਿਹੜੇ ਇਹ ਤਨਖਾਹ ਕਿੱਥੇ ਜਾ ਰਹੀ ਆ? ਇਹ ਜਿਹੜੇ ਲੋਕ ਕਹਿੰਦੇ ਆ ਕਿ ਸਮਾਜ ਸੇਵੀਆਂ ਨੂੰ ਤਾਂ ਮੌਕਾ ਨਹੀਂ ਮਿਲਣਾ ਚਾਹੀਦਾ, ਮੇਰੇ ਵਰਗਿਆਂ ਨੂੰ ਨੌਕਰੀ ਦਾ, ਜਿਹੜੇ ਮੇਰੇ ਵਰਗੇ ਵਾਤਾਵਰਨ ਪ੍ਰੇਮੀ ਨੇ, ਰੁੱਖਾਂ ਨੂੰ ਪਿਆਰ ਕਰਦੇ ਨੇ। ਭਾਜੀ, ਆਹ ਦੇਖੋ, ਮੇਰੇ ਹਿਸਾਬ ਨਾਲ ਭਾਜੀ ਘੱਟੋ ਘੱਟ ਭਾਜੀ ਇਹ 500-700, 1000 ਰੁਪਏ ਦਾ ਦਰਖਤ ਹੋਊਗਾ। ਆਹ ਦੇਖੋ ਭਾਜੀ, ਤੁਸੀਂ ਆਪ ਹੱਥ ਲਾ ਕੇ ਦੇਖ ਲਓ ਹੁਣ। ਆਹ ਬੁਲਾਓ ਸਰਕਾਰੀ ਵਿਭਾਗ ਨੂੰ, ਬੁਲਾਓ ਜੰਗਲਾਤ ਡਿਪਾਰਟਮੈਂਟ ਦੇ ਜਿਹੜੇ ਕਹਿੰਦੇ ਟੈਸਟ ਕਲੀਅਰ ਕਰਕੇ ਨੌਕਰੀ ਮਿਲਣੀ ਚਾਹੀਦੀ ਆ, ਉਹਨਾਂ ਨੂੰ ਬੁਲਾਓ, ਦਿਖਾਓ ਉਹਨਾਂ ਨੂੰ ਉਹਨਾਂ ਦੇ ਲੱਛਣ। ਆਹ ਸਾਰੇ ਸੁੱਕ ਗਏ ਭਾਜੀ, ਸਾਰੇ ਸੁੱਕ ਗਏ। ਆ ਲੈ ਕਿਆ ਇਹ ਕੀ ਕਚਰਾ ਬਣਿਆ ਹੋਇਆ ਭਾਜੀ? ਆਹ ਦਿਖਾਓ ਯਾਰ ਸਾਰੇ ਇੱਧਰ। ਭਾਜੀ ਯਾਰ ਦੇਖੋ ਤਾਂ ਸਹੀ, ਇਹ ਸਰਕਾਰੀ ਉਹ ਆ, ਭਾਜੀ, ਇਹ ਸਰਕਾਰੀ ਤੁਹਾਡੇ ਮੁਲਾਜ਼ਮ ਕਿੱਥੇ ਨੇ ਜਿਨ੍ਹਾਂ ਨੇ ਟੈਸਟ ਕਲੀਅਰ ਕਰਕੇ ਨੌਕਰੀ ਲੱਗੇ ਨੇ? ਸਾਡੇ ਵਰਗਾ ਨੌਕਰੀ ਮੰਗਦਾ ਹੈ, ਸਾਡੇ ਵਰਗਾ ਮਿਹਨਤ ਕਰਦਾ ਹੈ, ਉਹ ਤਾਂ ਕਹਿੰਦੇ ਜੀ ਤੁਹਾਨੂੰ ਨਹੀਂ ਮਿਲਣੀ ਚਾਹੀਦੀ ਨੌਕਰੀ, ਤੁਸੀਂ ਸੇਵਾ ਹੀ ਕਰੋ। ਅਸੀਂ ਤਾਂ ਭਾਜੀ ਸੇਵਾ ਹੀ ਕਰੀ ਜਾਵਾਂਗੇ, ਕੋਈ ਚੱਕਰ ਨਹੀਂ। ਆਹ ਸਰਕਾਰੀ ਮੁਲਾਜ਼ਮਾਂ ਦੇ ਮੈਂ ਹਾਲ ਦਿਖਾਨਾ ਥੋੜ੍ਹਾ ਜਿਹਾ ਤੁਹਾਨੂੰ। ਆਹ ਕੀ ਆ ਭਾਜੀ? ਭਾਜੀ, ਇਹ ਦੇਖੋ ਤੁਸੀਂ, ਇਹ ਕਿੱਡੀ ਬੜੀ ਬਿਲਡਿੰਗ ਆ, ਕਰੋੜਾਂ ਰੁਪਇਆ ਲੱਗਿਆ ਹੋਇਆ ਤੇ, ਪਰ ਭਾਜੀ ਇੱਥੇ ਸਰਕਾਰੀ ਮੁਲਾਜ਼ਮਾਂ ਨੂੰ ਤਨਖਾਹਾਂ ਲੱਖਾਂ ਦੇ ਵਿੱਚ ਦੇ ਰਹੀ ਹੈ ਸਰਕਾਰ, ਜਿਨ੍ਹਾਂ ਨੂੰ ਟੈਸਟ ਕਲੀਅਰ ਕਰਕੇ ਜੰਗਲਾਤ ਡਿਪਾਰਟਮੈਂਟ 'ਚ, ਫੋਰੈਸਟ ਡਿਪਾਰਟਮੈਂਟ ਦੇ ਵਿੱਚ ਨੌਕਰੀ ਮਿਲਦੀ ਹੋਊਗੀ। ਭਾਜੀ, ਇਹ ਹਾਲ ਕੀ ਆ? ਭਾਜੀ, ਇੱਧਰ ਵੀ ਸੁੱਕਿਆ ਹੋਇਆ ਦੇਖੋ। ਭਾਜੀ, ਇਹ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਆ, ਸ਼ਹਿਰ ਸਰਹਿੰਦ। ਅਸੀਂ ਆਮ ਖਾਸ ਬਾਗ ਦੇ ਵਿੱਚ ਆ, ਜਿਹੜਾ ਕਿ ਵਰਲਡ ਦੀ ਫੇਮਸ ਜਗ੍ਹਾ ਹੈ ਆਮ ਖਾਸ ਬਾਗ। ਭਾਜੀ, ਆਹ ਦੇਖੋ, ਆਹ ਵੀ ਸੁੱਕੇ ਹੋਏ ਨੇ। ਭਾਜੀ, ਆਹ ਕੀ ਹੈ ਇਹ? ਕੋਈ ਪਾਣੀ ਨਹੀਂ ਮੇਰੇ ਹਿਸਾਬ ਨਾਲ ਲੱਗਦਾ ਇੱਥੇ। ਆਹ ਸਾਰੇ ਬੂਟੇ ਇਹ ਵੀ ਸੁੱਕ ਰਹੇ ਨੇ ਭਾਜੀ, ਆਹ ਦੇਖੋ ਸੁੱਕ ਰਹੇ ਨੇ। ਭਾਜੀ, ਆਹ ਵੀ ਦੇਖੋ, ਆਹ ਸੁੱਕੇ ਹੋਏ ਨੇ। ਭਾਜੀ, ਆਹ ਵੀ ਸੁੱਕ ਗਏ ਦੇਖੋ, ਹੈਂ। ਭਾਜੀ, ਹੋਰ ਦਿਖਾਉਂਦੇ ਆ ਤੁਹਾਨੂੰ, ਇੱਕ ਮਿੰਟ। ਭਾਜੀ, ਉੱਧਰ ਲੈ ਚੱਲਦੇ ਆ। ਉਹ ਸੁੱਕ ਗਿਆ ਭਾਜੀ। ਆਹ ਭਾਜੀ ਦੇਖੋ, ਇੱਥੇ ਮੈਨੂੰ ਲੱਗਦਾ ਕੋਈ ਪਾਣੀ ਦੇਣੇ ਨਹੀਂ ਆਉਂਦਾ ਹੈਗਾ। ਸਰਕਾਰੀ ਖਾਤਿਆਂ ਦੇ ਵਿੱਚ ਤਾਂ ਮੇਰੇ ਹਿਸਾਬ ਨਾਲ ਬੱਲੇ ਬੱਲੇ ਹੋ ਰਹੀ ਹੈ ਪੰਜਾਬ ਦੀ। ਭਾਜੀ, ਉਹ ਦੇਖੋ, ਦਰਖਤ ਵੀ ਸੁੱਕ ਗਿਆ, ਦੇਖ ਲਓ। ਆਹ ਹਾਲ ਹੋ ਚੁੱਕਿਆ, ਇਹ ਹਾਲ ਆ ਸਾਡੇ ਪੰਜਾਬ ਦਾ। ਹਲੇ ਕਹਿੰਦੇ ਜੀ ਟੈਸਟ ਕਲੀਅਰ ਕੀਤਾ ਜਾਵੇ, ਟੈਸਟ ਕਲੀਅਰ ਹੋ ਕੇ ਤਾਂ ਸਰਕਾਰੀ ਨੌਕਰੀ ਮਿਲਣੀ ਚਾਹੀਦੀ ਹੈ। ਟੱਟੂ, ਮਿਲਣੀ ਚਾਹੀਦੀ ਹੈ ਸਰਕਾਰੀ ਨੌਕਰੀ ਟੈਸਟ ਕਲੀਅਰ ਹੋ ਕੇ। ਉਹ ਜਿਹੜੇ ਸਾਡੇ ਵਰਗੇ ਦਿਨ ਰਾਤ ਮਰਦੇ ਆ, ਉਹਨਾਂ ਨੂੰ ਮੌਕਾ ਦੇ ਦਿਓ, ਸਾਂਭ ਦਿਓ। ਜੇ ਨਹੀਂ ਸਾਂਭਿਆ ਜਾਂਦਾ ਪੰਜਾਬ ਤੁਹਾਡੇ ਤੋਂ, ਇੱਕ ਮੌਕਾ ਦੇ ਕੇ ਦੇਖ ਲਓ। ਭਗਵੰਤ ਮਾਨ ਨੇ ਇੱਕ ਮੌਕਾ ਮੰਗਿਆ ਸੀ, ਮੈਂ ਮੰਗ ਰਿਹਾ, ਮੈਂ ਸਿਵਲ ਹਸਪੀਟਲ 'ਚ ਇੱਕ ਮੌਕਾ ਮੰਗ ਰਿਹਾ ਵੀ ਸਰਕਾਰੀ ਨੌਕਰੀ ਦਾ ਇੱਕ ਮੌਕਾ ਦਿੱਤਾ ਜਾਵੇ, ਪਰ ਨਹੀਂ, ਤੁਸੀਂ ਤਾਂ ਕਹਿੰਦੇ ਜੀ ਬਸ ਟੈਸਟ ਕਲੀਅਰ ਕਰੋ ਪਹਿਲਾਂ। ਫਿਰ ਮੈਂ ਹੁਣ ਟੈਸਟ ਕਲੀਅਰ ਕਰਨੇ ਵਾਲੇ ਦੇ ਹਾਲਾਤ ਦਿਖਾਨਾ ਤੁਹਾਨੂੰ, ਜਿਨ੍ਹਾਂ ਨੇ ਟੈਸਟ ਕਲੀਅਰ ਕਰਕੇ ਸਰਕਾਰੀ ਨੌਕਰੀਆਂ ਹਾਸਲ ਕੀਤੀਆਂ, ਲੱਖਾਂ ਰੁਪਏ ਦੇ ਵਿੱਚ ਜਿਨ੍ਹਾਂ ਦੀਆਂ ਤਨਖਾਹਾਂ ਹੈ, ਉਹਨਾਂ ਦੇ ਹਾਲਾਤ ਦੇਖੋ। ਇਹ ਜਿਹੜਾ ਡਿਪਾਰਟਮੈਂਟ ਆ, ਇਹ ਕਿਸੇ ਦੇ ਅੰਡਰ ਆਉਂਦਾ ਤਾਂ ਹੈਗਾ ਹੀ ਆ ਨਾ, ਪਰ ਫੇਰ ਇਸ ਜਿਹੜੇ ਹਾਲਾਤ ਨੇ ਇੱਥੇ ਦੇ, ਤੁਸੀਂ ਦੇਖ ਲਓ ਕਿ ਇੱਥੇ ਲੋਕ ਘੁੰਮਣ ਆਉਂਦੇ ਨੇ ਸ਼ਾਮ ਨੂੰ ਪਾਰਕ ਦੇ ਵਿੱਚ। ਇਹ ਪਰ ਪਾਰਕ ਨਹੀਂ ਮੇਰੇ ਹਿਸਾਬ ਨਾਲ, ਇਹ ਤੁਹਾਨੂੰ ਰਾਜਸਥਾਨ ਦਾ ਕੋਈ ਰੇਗਿਸਤਾਨ ਬਣਨ ਦੇ ਕੰਢੇ ਤੇ ਆਈ ਹੋਈ ਹੈ ਇਹ ਪਾਰਕ। ਕਿਆ ਹਾਲ ਹੈ ਯਾਰ ਇਹਦਾ? ਉਹ ਕਿਹੜੇ ਖਾਤੇ 'ਚ ਪੈ ਰਹੀ ਹੈ ਤਨਖਾਹ ਸਰਕਾਰੀ ਮੁਲਾਜ਼ਮਾਂ ਦੀ? ਆ ਯਾਰ, ਆਹ ਕੀ ਹੈ ਇਹ? ਘਾਹ ਸੁੱਕਿਆ ਹੋਇਆ ਸਾਰਾ, ਜਿੱਥੇ ਕਿ ਐਨ ਇਹ ਤਾਂ ਪਿਕਨਿਕ ਸਪੋਟ ਹੋਣਾ ਚਾਹੀਦਾ ਵੱਡਾ। ਬ੍ਰਦਰ, ਇੱਕ ਮਿੰਟ ਇੱਧਰ ਕੈਮਰਾ ਕਰੋ ਯਾਰ। ਆ ਯਾਰ, ਕਿਆ ਹਾਲ ਨੇ ਯਾਰ, ਆਹ ਸਾਰੇ ਦਰਖਤ ਸੁੱਕ ਗਏ ਨੇ। ਇਹ ਕਿਉਂ ਸੁੱਕੇ ਨੇ? ਹੁਣ ਮੈਂ ਇਹਨਾਂ ਦੀ ਗਰਾਊਂਡ ਰਿਐਲਿਟੀ ਦੱਸਦਾ। ਪਾਣੀ ਨਾ ਮਿਲਣ ਕਰਕੇ ਸੁੱਕੇ ਨੇ। ਅਸੀਂ ਦੇਖ ਲਓ, ਸਾਡੀ ਟੀਮ ਸਿਵਲ ਹਸਪੀਟਲ 'ਚ 2 ਸਾਲ ਤੋਂ ਕੰਮ ਕਰ ਰਹੀ ਹੈ ਰੈਗੂਲਰ। ਤੁਹਾਡਾ ਭਰਾ ਆਪਣਾ ਅਮਨ, ਸ਼ਹਿਰ ਸਰਹਿੰਦ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਨੌਜਵਾਨ। ਮੈਂ ਇੰਨੀ ਗੱਲ ਕਹਿਣਾ, ਮੈਂ ਜੇ ਤੁਹਾਡੇ ਕੋਲੋਂ ਇਹ ਡਿਪਾਰਟਮੈਂਟ ਵੀ ਸਾਂਭੇ ਨਹੀਂ ਨਾ ਜਾਂਦੇ ਹੈਗੇ, ਤਾਂ ਮੈਂ ਸਾਂਭਣ ਲਈ ਤਿਆਰ ਹਾਂ। ਦੱਸੋ, ਹੁਣ ਇੱਥੇ ਕੋਈ ਹੋਣਾ ਹੀ ਆ ਸਰਕਾਰੀ ਮੁਲਾਜ਼ਮ ਰੱਖਿਆ ਹੋਇਆ। ਕੀ ਗੱਲ, ਪਾਣੀ ਨਹੀਂ ਲੱਗਿਆ ਹੈਗਾ? ਕੀ ਗੱਲ? ਫਿਰ ਮੈਂ ਉੱਥੇ ਆ ਜਾਂਦਾ, ਸ਼ਹਿਰ ਦਾ ਜ਼ਿੰਮੇਵਾਰ ਕੌਣ ਹੁੰਦਾ? ਸ਼ਹਿਰ ਦਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਨੂੰ ਸਾਂਭਦਾ ਕੌਣ ਹੁੰਦਾ? ਕੀ ਗੱਲ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਕਿ ਦਰਖਤ ਸੁੱਕ ਰਹੇ ਨੇ? ਕਿਉਂਕਿ ਬਾਈ ਜੀ, ਤਨਖਾਹਾਂ ਮੋਟੀਆਂ ਮਿਲਦੀਆਂ ਨੇ, ਕੀ ਲੋੜ ਪਈ ਆਪਾਂ ਨੂੰ ਏਸੀ ਵਾਲੇ ਕਮਰਿਆਂ ਦੇ ਵਿੱਚੋਂ ਨਿਕਲਣ ਦੀ? ਕੀ ਲੋੜ ਪਈ ਆਪਾਂ ਨੂੰ ਕੰਮ ਕਰਨ ਦੀ? ਕਿਉਂਕਿ ਮੈਂ ਇੰਨੀ ਗੱਲ ਕਹਿਣਾ ਚਾਹੁੰਦਾ ਦੋਸਤੋ, ਮੈਨੂੰ ਇੱਕ ਸਰਕਾਰੀ ਨੌਕਰੀ ਦਾ ਮੌਕਾ ਦਿੱਤਾ ਜਾਵੇ, ਸਿਰਫ ਇੱਕ ਮੌਕਾ। ਆ ਮੈਂ ਤੁਹਾਨੂੰ ਹਾਲਾਤ ਦਿਖਾਏ ਆ ਨਾ, ਇੱਥੇ ਰੇਗਿਸਤਾਨ ਬਣ ਚੁੱਕਿਆ ਹੈ, ਐਡੀ ਵਧੀਆ ਪਾਰਕ ਆ। ਮੈਨੂੰ ਸਿਰਫ 15 ਤੋਂ 20 ਹਜ਼ਾਰ ਦੇ ਵਿੱਚ ਹੀ ਸਰਕਾਰੀ ਨੌਕਰੀ ਮਿਲ ਜਾਵੇ ਨਾ, ਮੈਂ ਫੋਰਥ ਕਲਾਸ ਹੀ ਮੰਗਦਾ ਤੁਹਾਡੇ ਤੋਂ। ਮੈਂ ਕੋਈ ਇਹ ਨਹੀਂ ਕਹਿੰਦਾ ਹੈਗਾ ਕਿ ਮੈਨੂੰ ਕੋਈ SMO ਲਾ ਦਿਓ, ਮੈਨੂੰ ਕੋਈ ਕਲੈਰੀਕਲ ਡਿਪਾਰਟਮੈਂਟ ਦੇ ਵਿੱਚ ਵੀ ਆ ਕੋਈ ਮੈਨੂੰ ਰੀਡਰ ਭਰਤੀ ਕਰ ਦਿਓ। ਮੈਂ ਸਿਰਫ ਇਹ ਮੌਕਾ ਚਾਹੁੰਦਾ, ਮੈਨੂੰ ਫੋਰਥ ਕਲਾਸ ਦਾ ਹੀ ਮੌਕਾ ਮਿਲ ਜਾਵੇ ਨਾ ਇੱਕ ਵਾਰੀ ਨੌਕਰੀ ਦਾ, ਤਾਂ ਮੈਂ ਕਹਿੰਦਾ ਵੀ ਇਹਨੂੰ ਵੀ ਜੰਨਤ ਬਣਾ ਦੂੰਗਾ। ਅੱਜ ਮੈਂ ਤੁਹਾਨੂੰ ਆਹ ਹਾਲਾਤ ਦਿਖਾਏ ਆ ਸ਼ਹਿਰ ਸਰਹਿੰਦ ਦੀ। ਇਹ ਇੱਕ ਸਰਕਾਰੀ ਇਮਾਰਤ ਆ, ਸਰਕਾਰੀ ਪੰਜਾਬ ਟੂਰਿਜ਼ਮ ਦਾ ਡਿਪਾਰਟਮੈਂਟ ਆ ਇਹ। ਇਹਦੇ ਹਾਲਾਤ ਦੇਖੋ, ਕਿੰਨੇ ਗੰਦੇ ਹਾਲਾਤ ਨੇ ਯਾਰ। ਆਹ ਸਾਰਾ ਸਾਰਾ ਮੇਰੇ ਹਿਸਾਬ ਨਾਲ ਇਹ ਦਰਖਤਾਂ ਦੇ ਇਹ ਹੁੰਦੇ ਆ। ਹੁਣ ਕਿੱਥੇ ਨੇ ਵਾਤਾਵਰਨ ਪ੍ਰੇਮੀ ਸਰਹਿੰਦ ਦੇ, ਜਿਹੜੇ ਕਹਿੰਦੇ ਆ ਕਿ ਅਸੀਂ ਵਾਤਾਵਰਨ ਪ੍ਰੇਮੀ ਆ, ਵਾਤਾਵਰਨ ਨੂੰ ਪਿਆਰ ਕਰਦੇ ਆ? ਸੱਚ ਕਿਸੇ ਨੇ ਬੋਲਣਾ ਨਹੀਂ ਹੈਗਾ, ਸੱਚ ਬੋਲਣ ਲੱਗੇ ਜ਼ੁਬਾਨ ਖੜਖੜਾ ਹੋਣ ਲੱਗ ਜਾਂਦੀ ਆ। ਪਰ ਆਪਾਂ ਇੱਥੇ ਕਹਿੰਦੇ ਆ, ਆਪਾਂ ਸਿਰਫ ਪਰਮਾਤਮਾ ਤੋਂ ਡਰਦੇ ਆ। ਨਾ ਮੈਂ ਕਿਸੇ ਮੰਤਰੀ ਤੋਂ ਡਰਾਂ, ਨਾ ਮੈਂ ਕਿਸੇ MLA ਤੋਂ ਡਰਾਂ, ਨਾ ਮੈਂ ਕਿਸੇ ਹੋਰ ਤੋਂ ਡਰਾਂ। ਮੈਂ ਸਿਰਫ ਸਰਕਾਰੀ ਨੌਕਰੀ ਮੰਗਦਾ, ਸਰਕਾਰੀ ਨੌਕਰੀ ਦੇ ਦਿਓ। ਮੈਂ ਇਸ ਨੂੰ ਜਿਹੜਾ ਆ ਹੈ ਨਾ, ਤੁਹਾਨੂੰ ਹਾਲਾਤ ਦਿਖਾਏ ਆ। ਹੁਣ ਕਈ ਵਿਦਵਾਨ ਕਹਿੰਦੇ ਆ ਜੀ ਸਰਕਾਰੀ ਨੌਕਰੀ ਤਾਂ ਟੈਸਟ ਦੇ ਕੇ ਮਿਲਦੀ ਆ, ਐਦਾਂ ਹੀ ਥੋੜਾ ਚਾਰ ਬੂਟਿਆਂ ਨੂੰ ਪਾਣੀ ਦੇ ਕੇ ਮਿਲ ਜਾਂਦੀ ਆ। ਐਦਾਂ ਕਰੋ, ਚਾਰ ਨਹੀਂ, ਮੇਰੇ ਹਿਸਾਬ ਨਾਲ ਕਿੱਡਾ ਸਕੁਏਅਰ ਫੁੱਟ ਦਾ ਏਰੀਆ ਹੋਊਗਾ ਇਹ, ਮੇਰੇ ਹਿਸਾਬ ਨਾਲ 1.5 ਕਿੱਲਾ ਹੋਊਗਾ ਜਾਂ ਵੱਧ ਵੀ ਹੋ ਸਕਦਾ। ਮੈਂ ਇਹਨੂੰ ਵੀ ਸਾਂਭਣ ਦੇ ਲਈ ਤਿਆਰ ਹਾਂ, ਮੈਂ ਇਸ ਨੂੰ ਵੀ ਸਾਂਭਣ ਦੇ ਲਈ ਤਿਆਰ ਹਾਂ। ਮੈਂ ਸਿਰਫ ਇੱਕ ਮੌਕਾ ਮੰਗਦਾ, ਮੈਂ ਜੰਨਤ ਬਣਾ ਦੂੰਗਾ, ਜੰਨਤ ਇਹਨਾਂ ਚੀਜ਼ਾਂ ਨੂੰ। ਪਰ ਤੁਸੀਂ ਜਿਨ੍ਹਾਂ ਨੂੰ ਲੱਖਾਂ ਰੁਪਏ ਦੀਆਂ ਤਨਖਾਹਾਂ ਮਿਲਦੀਆਂ, ਸਰਕਾਰੀ ਖਾਤਿਆਂ 'ਚ ਤਨਖਾਹਾਂ ਪੈ ਰਹੀਆਂ ਉਹਨਾਂ ਦੀਆਂ, ਸਿਰਫ ਮੈਨੂੰ ਲੱਗਦਾ ਪੇਪਰਾਂ 'ਚ ਤਨਖਾਹਾਂ ਪੈ ਰਹੀਆਂ, ਲੇਕਿਨ ਇੱਥੇ ਤੁਸੀਂ ਗਰਾਊਂਡ ਰਿਐਲਿਟੀ ਦੇਖ ਲਓ, ਗਰਾਊਂਡ ਰਿਐਲਿਟੀ ਦੇ ਵਿੱਚ ਕਿਆ ਹਾਲ ਕਰਿਆ ਹੋਇਆ ਯਾਰ ਇਹ। ਯਾਰ ਇੰਨੇ ਸੋਹਣੇ ਰੁੱਖ ਨੇ ਇਹ, ਯਾਰ ਕਿਆ ਹਾਲ ਕਰਿਆ ਹੋਇਆ ਭਾਜੀ, ਦਿਖਾਓ ਯਾਰ ਇੱਕ ਮਿੰਟ, ਕਿਆ ਹਾਲ ਕਰਿਆ ਹੋਇਆ। ਆਹ ਜਿਹੜਾ ਰੁੱਖ ਆ ਨਾ ਭਾਜੀ, 500 ਤੋਂ 700, 1000 ਰੁਪਏ ਦੇ ਵਿੱਚ ਆਂਦਾ ਇਹ, ਜੇ ਤੁਸੀਂ ਸਰਕਾਰੀ ਨਰਸਰੀ ਦੇ ਵਿੱਚ ਜਾਓ। ਆਹ ਪਾਮ ਦੇਖੋ ਭਾਜੀ, ਪਾਮ ਲੱਗਿਆ ਸੀਗਾ, ਆਹ ਸੁੱਕ ਗਿਆ। ਸੁੱਕਿਆ ਕਿਉਂ ਆ? ਕਿਉਂਕਿ ਤੁਹਾਡੇ ਸਰਕਾਰੀ ਜਿਹੜੇ ਨੌਕਰ ਲੱਗੇ ਹੋਏ ਨੇ, ਜਿਹੜੇ ਲੱਖਾਂ ਰੁਪਏ 'ਚ ਫੋਰੈਸਟ ਡਿਪਾਰਟਮੈਂਟ ਦੇ ਤਨਖਾਹ ਲੈ ਰਹੇ ਨੇ, ਉਹਨਾਂ ਨੇ ਆ ਕੇ ਇੱਥੇ ਦੇਖਿਆ ਤੱਕਰ ਨਹੀਂ ਹੈਗਾ, ਕਿਉਂਕਿ ਸਿਰਫ ਉਹਨਾਂ ਨੂੰ ਸਿਰਫ ਤਨਖਾਹ ਤੱਕਰ ਮਤਲਬ ਆ। ਉਹਨਾਂ ਨੂੰ ਕੀ ਲੈਣਾ ਦੇਣਾ ਵੀ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਇਹਨਾਂ ਨੂੰ ਕੋਈ ਲੋੜ ਨਹੀਂ ਹੈਗੇ ਭਾਈ, ਇਹਨਾਂ ਨੂੰ ਕੋਈ ਮਤਲਬ ਨਹੀਂ। ਜੇਕਰ ਪੰਜਾਬ ਦਾ ਮਿਹਨਤੀ ਨੌਜਵਾਨ ਸਾਡੇ ਵਰਗਾ ਇੱਕ ਮੌਕਾ ਮੰਗਦਾ ਵੀ ਸਾਨੂੰ ਇੱਕ ਮੌਕਾ ਦੇ ਕੇ ਦੇਖੋ ਸਰਕਾਰੀ ਨੌਕਰੀ ਦਾ, ਸਿਰਫ ਇੱਕ ਮੌਕਾ, ਵੀ ਜੰਨਤ ਬਣਾ ਦਾਂਗੇ ਜੰਨਤ। ਪਰ ਨਹੀਂ,
ਤੁਹਾਡੇ ਲਈ ਤਾਂ ਜੀ ਟੈਸਟ ਕਲੀਅਰ ਕਰਕੇ ਆਓ ਪਹਿਲਾਂ ਜਾ ਕੇ, ਟੈਸਟ ਕਲੀਅਰ ਕਰੋ, ਪੋਸਟਾਂ ਨਿਕਲਦੀਆਂ।
ਮੌਕਾ ਨਹੀਂ ਨਾ ਦੇਣਾ ਹੈਗਾ। ਹੁਣ ਭਗਵੰਤ ਮਾਨ ਨੇ ਵੀ ਤਾਂ ਮੌਕਾ ਹੀ ਮੰਗਿਆ ਤਾ ਤੁਹਾਡੇ ਤੋਂ। ਭਗਵੰਤ ਮਾਨ ਨੇ ਕੀ, ਉਹਨੇ ਕੋਈ ਟੈਸਟ ਕਲੀਅਰ ਕੀਤਾ ਸੀਗਾ? ਭਗਵੰਤ ਮਾਨ ਸਾਹਿਬ ਨੇ ਸਿਰਫ ਇੱਕ ਮੌਕਾ ਦਿੱਤਾ ਸੀਗਾ, ਤੁਸੀਂ ਲੋਕਾਂ ਨੇ ਮੌਕਾ ਦਿੱਤਾ, ਠੀਕ ਆ। ਹੁਣ ਮੇਰੇ ਵਰਗਾ ਜੇ ਆਮ ਇਨਸਾਨ, ਆਮ ਨਾਗਰਿਕ ਸ਼ਹਿਰ ਸਰਹਿੰਦ ਦਾ ਇੱਕ ਮੌਕਾ ਮੰਗਦਾ ਕਿ ਸਰਕਾਰੀ ਹਸਪਤਾਲ, ਸਿਵਲ ਹਸਪੀਟਲ ਦੇ ਵਿੱਚ ਇੱਕ ਮੈਨੂੰ ਫੋਰਥ ਕਲਾਸ ਦੀ ਨੌਕਰੀ ਦਾ ਹੀ ਮੌਕਾ ਦਿੱਤਾ ਜਾਵੇ, ਮੈਂ 2 ਸਾਲ ਤੋਂ ਉੱਥੇ ਸੇਵਾ ਕਰ ਰਿਹਾ। ਚਲੋ ਸੇਵਾ ਇੱਕ ਅਲੱਗ ਗੱਲ ਆ ਵੀ ਮੈਨੂੰ ਵੀ ਲੋੜ ਵੀ ਆ ਰੋਜ਼ਗਾਰ ਦੀ, ਰੋਜ਼ਗਾਰ ਦੇ ਨਾਲ ਨਾਲ ਮੈਂ ਉੱਥੇ ਵਧੀਆ ਉਹਨੂੰ ਹਸਪੀਟਲ ਨੂੰ ਸੁੰਦਰੀਕਰਨ ਬਣਾ ਸਕਦਾ। ਮੈਂ ਕਹਿੰਦਾ ਮੈਨੂੰ ਇੱਕ ਵਾਰੀ ਫੋਰਥ ਕਲਾਸ ਦਾ ਹੀ ਤੁਸੀਂ ਮੈਨੂੰ ਮੌਕਾ ਦੇ ਦਿਓ ਸਰਕਾਰੀ ਨੌਕਰੀ 'ਚ ਭਰਤੀ ਹੋਣ ਦਾ, ਤਾਂ ਤੁਸੀਂ ਆ ਕੇ ਚੈੱਕ ਕਰ ਲਿਓ। ਮੈਂ ਇੱਕ ਮੌਕਾ ਮੰਗਦਾ, ਮੈਨੂੰ ਜ਼ਿਲ੍ਹੇ 'ਚ ਲਾ ਦਿਓ, ਹੋਰ ਦੱਸੋ, ਮੈਨੂੰ ਜ਼ਿਲ੍ਹੇ ਦੀਆਂ ਸਾਰੀਆਂ ਸਾਂਭ ਦਿਓ ਵੀ ਤੁਸੀਂ ਅਮਨ ਜੀ ਦੇਖ ਰੇਖ ਕਰਨੀ ਆ, ਸਾਰੀ ਦੇਖ ਰੇਖ ਕਰਨੀ ਆ ਜ਼ਿਲ੍ਹੇ 'ਚ ਜਿੰਨੀਆਂ ਵੀ ਸਰਕਾਰੀ ਟੂਰਿਜ਼ਮ, ਪੰਜਾਬ ਟੂਰਿਜ਼ਮ ਦੇ ਅੰਡਰ ਚੀਜ਼ਾਂ ਆਉਂਦੀਆਂ ਨਾ, ਬਿਲਡਿੰਗਾਂ ਆਉਂਦੀਆਂ, ਉੱਥੇ ਤੁਸੀਂ ਹਰਿਆਲੀ ਨੂੰ ਮਤਲਬ ਵਧੀਆ ਕਰਨਾ, ਮਤਲਬ ਆਣ ਜਿੱਥੇ ਲੋਕ ਆਣ, ਲੋਕ ਕਹਿਣ ਯਾਰ ਕਿੰਨਾ ਵਧੀਆ ਇੱਥੇ ਹਰਿਆਲੀ ਆ, ਕਿੰਨਾ ਆਨੰਦ ਆ ਰਿਹਾ ਹੈ। ਵੀ ਮੈਨੂੰ ਇੱਕ ਮੌਕਾ ਦੇ ਕੇ ਦੇਖੇ ਸਰਕਾਰ, ਸਿਰਫ ਇੱਕ ਮੌਕਾ। ਚਲੋ ਬਾਕੀ ਬਾਈ ਮੈਂ ਸਰਕਾਰ ਦਾ ਤਾਂ ਤੁਹਾਨੂੰ ਹਾਲ ਦਿਖਾ ਹੀ ਦਿੱਤਾ। ਉਹ ਸਾਡੇ ਵਰਗਿਆਂ ਨੂੰ ਤਾਂ ਤੁਸੀਂ ਮੌਕਾ ਨਹੀਂ ਦੇਣਾ, ਸਾਡੇ ਵਰਗਿਆਂ ਨੂੰ ਤਾਂ ਤੁਸੀਂ ਸਮਝਦੇ ਆ ਇਹ ਕੀ ਕਰਨਗੇ, ਇਹ ਕੀ ਕਰਨਗੇ, ਪਹਿਲਾਂ ਟੈਸਟ ਕਲੀਅਰ ਕਰਕੇ ਆਓ। ਚਲੋ ਠੀਕ ਆ ਭਾਜੀ, ਆ ਮੈਂ ਤੁਹਾਨੂੰ ਦਿਖਾ ਹੀ ਦਿੱਤਾ ਵੀ ਜਿਹੜੇ ਟੈਸਟ ਕਲੀਅਰ ਕਰਦੇ ਆ ਉਹਨਾਂ ਨੇ, ਆ ਦੇਖੋ, ਆ ਦਰਖਤ ਸੁੱਕੇ ਹੋਏ ਨੇ। ਆ ਕਿਆ ਯਾਰ, ਕਿਆ ਹਾਲ ਕਰਿਆ ਹੋਇਆ, ਇਹ ਕੋਈ ਹਾਲ ਆ? ਇਹ ਸ਼ਹਿਰ ਸਰਹਿੰਦ ਦਾ ਹਾਲ ਆ, ਇਹ ਸਰਕਾਰੀ ਬਿਲਡਿੰਗ ਆ, ਪੰਜਾਬ ਟੂਰਿਜ਼ਮ ਦੇ ਅੰਡਰ ਆਉਂਦੀ ਆ। ਤੇ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਸਾਰੇ ਭੈਣ ਭਰਾਵਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।